ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ। ਬਹੁਤ ਸਾਰੇ ਵੀਰਾਂ ਦੇ ਸਵਾਲ ਸੀ ਵੀ ਬੱਕਰੀ ਨੂੰ ਤੇਲ ਦੇਣਾ ਚਾਹੀਦਾ ਜਾਂ ਫਿਰ ਨਹੀਂ ਦੇਣਾ ਚਾਹੀਦਾ। ਆਪਾਂ ਬਾਈ ਜੀ ਉਹਦੇ ਉੱਪਰ ਪਾਰਟ ਵੀ ਇੱਕ ਵੱਖਰਾ ਬਣਾ ਚੁੱਕੇ ਆਂਗੇ, ਫੇਰ ਵੀ ਬਾਈ ਜੀ ਕਈ ਵੀਰਾਂ ਨੂੰ ਸੰਤੁਸ਼ਟੀ ਨਹੀਂ ਹੋਈ ਹੈਗੀ। ਤਾਂ ਬਾਈ ਜੀ ਆਪਾਂ ਅੱਜ ਉਹਦੇ ਲਈ ਆਏ ਹੋਇਆਂਗੇ ਇੱਕ ਆਜੜੀ ਵੀਰ ਕੋਲੇ। ਆਪਾਂ ਆਜੜੀ ਵੀਰ ਤੋਂ ਪੁੱਛਦੇ ਹਾਂ ਵੀ ਬੱਕਰੀ ਨੂੰ ਤੇਲ, ਸਰ੍ਹੋਂ ਦਾ ਤੇਲ ਜਾਂ ਫਿਰ ਕੋਈ ਹੋਰ ਤੇਲ ਦੇਣਾ ਚਾਹੀਦਾ ਜਾਂ ਫਿਰ ਨਹੀਂ ਦੇਣਾ ਚਾਹੀਦਾ, ਉਹਦੇ ਨੁਕਸਾਨ ਕੀ ਨੇ, ਉਹਦੇ ਫਾਇਦੇ ਕੀ ਨੇ, ਸਾਰੀ ਗੱਲਬਾਤ ਆਪਾਂ ਧੀਰੇ ਬਾਈ ਨਾਲ ਕਰਾਂਗੇ। ਆਪਾਂ ਬਾਈ ਜੀ ਬੈਠਾਂਗੇ ਪਿੰਡ ਮਹਾਲੇ, ਬਾਗੜੀਆਂ ਦੇ ਜਮਾ ਕੋਲੇ, ਠੀਕ ਹੈ ਜੀ। ਨਾਭਾ ਤੋਂ ਬਾਗੜੀਆਂ ਰੋਡ ਦੇ ਉੱਤੇ ਬਾਈ ਜੀ ਪਿੰਡ ਹੈਗਾ, ਥੋੜ੍ਹਾ ਜਿਹਾ ਹਟ ਕੇ ਮਹਾਲਾ ਪਿੰਡ ਹੈਗਾ, ਉੱਥੇ ਆਏ ਹੋਏਗੇ ਆਪਾਂ। ਧੀਰੇ ਬਾਈ ਕੋਲ ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਧੀਰੇ ਵੀਰ?
ਵੀਰ ਜੀ ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ ਐਨ।
ਠੀਕ ਹੈ ਜੀ।
ਹਾਂ ਜੀ,
ਵੀਰਾਂ ਦੇ ਨਾ ਸਵਾਲ ਸੀ ਵੀ ਬੱਕਰੀ ਨੂੰ ਤੇਲ ਦੇਈਏ ਜਾਂ ਨਾ ਦੇਈਏ, ਠੀਕ ਹੈ ਜੀ।
ਠੀਕ ਹੈ ਜੀ।
ਅਸੀਂ ਬਣਾਇਆ ਵੀ ਇਹਦੇ ਤੇ ਪਾਰਟ ਨਾ, ਤੁਸੀਂ ਦੱਸੋ ਵੀ ਤੇਲ ਦੇਈਏ ਜਾਂ ਫਿਰ ਨਾ ਦੇਈਏ ਨਾ, ਕਿਵੇਂ ਹੁੰਦਾ, ਕੀ ਗੱਲਬਾਤ ਆ?
ਹਾਂ ਜੀ, ਅੱਛਾ ਜੀ, ਠੀਕ ਹੈ ਜੀ। ਦੇਖੋ ਵੀਰ ਜੀ, ਗੱਲ ਇਹ ਆ, ਜਿਹੜਾ ਤਾਂ ਹੁਣ ਤੱਕ ਦੀ ਸਮਾਂ ਸੀਗਾ, ਮੰਨ ਲਓ ਵੀ ਹੁਣ ਤੱਕ ਦੀ ਜਿਹੜੀ ਰੁੱਤ ਸੀ, ਹੁਣ ਤਾਂ ਲੰਘੀ, ਮੰਨ ਲਓ ਵੀ ਪਾਣਿਆਂ ਪੂਣਿਆਂ ਦੇ ਵਿੱਚ ਦੀ, ਠੀਕ ਆ।
ਹੂੰ ਹਾਂ ਹਾਂ
ਆਪਾਂ ਨੇ ਬੱਕਰੀ ਨੂੰ ਵੱਧ ਤੋਂ ਵੱਧ ਪਾਣੀ ਦਿੱਤੇ ਨੇ, ਬੱਕਰੀ ਦਾ ਪਾਣੀ ਨਾ ਘਟੇ, ਠੀਕ ਆ।
ਹਾਂ
ਬੱਕਰੀ ਸਾਈਨਿੰਗ ਦੇ ਵਿੱਚ ਰਹੇ, ਬਾਕੀ ਗਰੋਥ 'ਚ ਰਹੇ, ਬੱਕਰੀ ਨੂੰ ਪਾਣੀ ਦੀ ਸਮੱਸਿਆ ਨਾ ਆਵੇ।
ਹੂੰ ਹੂੰ ਠੀਕ ਆ ਜੀ,
ਤੇ ਆਪਣਾ ਪਾਣੀ ਦਾ ਟਾਈਮ ਤਾਂ ਹੁਣ ਬਾਰਿਸ਼ਾਂ ਦਾ ਟਾਈਮ ਆ ਗਿਆ, ਮੂਹਰੇ ਸਾਉਣ ਚੜ੍ਹਨ ਵਾਲਾ ਗਾ।
ਠੀਕ ਆ।
ਹੁਣ ਸਾਉਣ ਦੇ ਮੀਂਹ ਦੇ ਵਿੱਚ ਆਪਾਂ ਮੰਨ ਲਓ ਵੀ ਕੁਛ ਟਾਈਮ ਬਾਅਦ ਲੰਘਾ ਕੇ ਬਾਰਿਸ਼ ਪਏਗੀ, ਮੌਸਮ ਸਾਫ਼ ਹੋ ਗਿਆ, ਉਦੋਂ ਬਾਅਦ ਦੇ ਵਿੱਚ ਜਿਹੜੀ ਬੱਕਰੀ ਫਾਰਮ ਦੇ ਵਿੱਚ ਖੜੀ ਆ, ਫਾਰਮ ਵਾਲੀ ਬੱਕਰੀ ਨੂੰ ਤੇਲ ਥੋੜ੍ਹਾ ਜਿਹਾ ਹਾਜ਼ਮ ਕਰਨ ਦਾ ਸਮੱਸਿਆ ਆਉਂਦੀ ਹੈ।
ਹੂੰ ਹਾਂ
ਉਹ ਖੜੀ ਆ, ਇੱਕ ਜਗ੍ਹਾ ਖੜੀ ਆ ਫਿਰਨ ਨੂੰ, ਚਲੋ ਚਾਹੇ ਬੰਦੇ ਦੀ ਜਗ੍ਹਾ ਤਾਂ ਖੁੱਲੀ ਬਣਾਈ ਹੁੰਦੀ ਆ, ਬੱਕਰੀਆਂ ਵਿੱਚ ਫਿਰਦੀਆਂ ਤੁਰਦੀਆਂ ਨੇ, ਕਿਹੜਾ ਬੰਨੀਆਂ ਹੋਈਆਂ ਨੇ, ਜਿਹੜੀ ਫੇਰ ਵੀ ਬੱਕਰੀ ਓਨੇ ਫੇਰੇ ਤੋਰੇ ਨਾਲ ਵੀ ਤੇਲ ਨੂੰ ਹਾਜ਼ਮ ਬਹੁਤ ਘੱਟ ਕਰਦੀ ਆ, ਕਰ ਨਹੀਂ ਸਕਦੀ।
ਠੀਕ ਆ। ਹਾਂ ਹੂੰ ਠੀਕ ਆ, ਠੀਕ ਆ। ਨੁਕਸਾਨ ਹੁੰਦਾ ਤੇਲ ਦਾ।
ਨਿੱਘ ਨੁਕਸਾਨ ਹੁੰਦਾ, ਨਿੱਗਰ ਹੁੰਦਾ ਤੇਲ।
ਹਾਂ
ਤੇਲ ਸਰੋਂ ਦਾ ਕੱਲਾ ਨਾ ਲਵੋ, ਤੇਲ ਦੇ ਵਿੱਚ ਤਿਲਾਂ ਦਾ ਤੇਲ ਪਾ ਲਓ, ਮਿੱਠਾ ਤੇਲ ਆਉਂਦਾ ਤਿਲਾਂ ਦਾ, ਤਿਲਾਂ ਦਾ ਤੇਲ ਰਲਾ ਲਓ, ਲੀਟਰ ਤੇਲ ਤਿਲਾਂ ਦਾ ਰਲਾ ਲਓ, ਲੀਟਰ ਸਰੋਂ ਦਾ ਤੇਲ ਰਲਾ ਲਓ, ਦੋਏ ਤੇਲ ਬਰਾਬਰ ਦਾ ਧੜਾ ਕਰ ਲਓ ਉਹਨਾਂ ਦਾ।
ਠੀਕ ਆ, ਠੀਕ ਆ। ਹੂੰ ਹੂੰ ਠੀਕ ਆ।
ਉਹਨਾਂ ਨੂੰ ਪੂਰਾ ਮਿਕਸ ਕਰਕੇ ਬੱਕਰੀ ਨੂੰ ਵੀਹ ਵੀਹ ਐਮ ਐਲ ਤੇਲ, ਜਿਹੜੀਆਂ ਸਾਡੀਆਂ ਬਾਹਰਲੀ ਚਰਾਈ ਵਾਲੀਆਂ ਬੱਕਰੀਆਂ ਨੇ, ਜਿੰਨੀਆਂ ਸਾਡੇ ਆਜੜੀ ਵੀਰਾਂ ਦੀਆਂ ਬੱਕਰੀਆਂ ਨੇ, ਸਾਰੇ ਬੰਦੇ ਦਿੰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਹੂੰ
ਸਾਡੀ ਬੱਕਰੀ ਹਾਜ਼ਮ ਕਰਦੀ ਆ ਤੇਲ ਨੂੰ ਫੇਰੇ ਤੋਰੇ ਦੇ ਵਿੱਚ।
ਹੂੰ ਠੀਕ ਆ।
ਸਾਡੀ ਬੱਕਰੀ ਨੇ ਨੌ ਸਾਢੇ ਨੌ ਵਜੇ ਤੋਂ ਬਾਹਰ ਨਿਕਲ ਜਾਣਾ, ਸੱਤ ਅੱਠ ਵਜੇ ਆ ਕੇ ਸੱਤ ਵਜੇ ਘਰੇ ਵੜਨਾ ਗਾ।
ਹੂੰ
ਬੱਕਰੀ ਨੇ ਸਾਰੀ ਦਿਹਾੜੀ ਬਾਹਰ ਫੇਰੇ ਤੇ ਰਹਿਣਾ ਗਾ, ਠੀਕ ਆ।
ਫੇਰੇ ਤੇ ਰਹਿਣਾ ਗਾ।
ਇਹ ਫਿਰਨ ਤੁਰਨ ਦੇ ਨਾਲ ਤੇਲ, ਜਿੰਨਾ ਵੀ ਤੇਲ ਹਾਜ਼ਮ ਆਉਣਾਗਾ, ਬੱਕਰੀ ਦੇ ਤੋਰੇ ਨਾਲ ਆਉਣਾ।
ਠੀਕ ਆ।
ਬੱਕਰੀ ਨੂੰ ਤੇਲ ਦੇਣਾ ਚੰਗਾ, ਕੋਈ ਇਹੋ ਜਿਹੀ ਗੱਲ ਨਹੀਂ, ਮਾੜੀ ਨਹੀਂ। ਬੱਕਰੀ ਵਿੱਚ ਬਾਈ ਕਹਿੰਦੇ ਨੇ ਵੀ ਤੇਲ ਹਾਜ਼ਮ ਨਹੀਂ ਕਰਦੀ, ਬੱਕਰੀ ਨੂੰ ਤੇਲ ਨੁਕਸਾਨ ਕਰਦਾ।
ਹੂੰ
ਨਹੀਂ ਭਰਾ ਮੇਰੇ, ਕਰਦਾ ਨਹੀਂ, ਨੁਕਸਾਨ ਨਹੀਂ ਕਰਦਾ, ਸਹੀ ਕਰਦਾ, ਬੱਕਰੀ ਨੂੰ ਠੀਕ ਕਰਦਾ, ਬੱਕਰੀ ਘੁਲਦੀ ਆ ਤੇਲ ਨਾਲ।
ਹੂੰ
ਬਈ ਬੱਕਰੀ ਫਰਿਆਈ ਤੇ ਹੋਵੇ, ਬਾਹਰ ਤੋਰੇ ਤੇ ਹੋਵੇ ਬੱਕਰੀ ਨੂੰ।
ਫਰਾਈ ਤੇ ਹੋਵੇ।
ਹੁਣ ਆਪਾਂ ਨੇ ਸ਼ਾਮ ਨੂੰ ਤੇਲ ਦੇਤਾ, ਤੇ ਤੇਲ ਦੇਣ ਦਾ ਤਰੀਕਾ ਵੀ ਸ਼ਾਮ ਨੂੰ ਦੇਣਾ, ਦਿਨ 'ਚ ਤੇਲ ਤਾਂ ਆਪਾਂ ਨੇ ਚਲੋ ਸਾਰੇ ਸੱਜਣ ਮਿੱਤਰਾਂ ਨੂੰ, ਸਾਰੇ ਵੀਰਾਂ ਨੂੰ ਪਤਾ ਹੀ ਹੈਗਾ, ਤੇਲ ਆਪਾਂ ਨੇ ਸ਼ਾਮ ਨੂੰ ਦੇਣਾ, ਬਾੜੇ ਦੇ ਵਿੱਚ ਪਾਣੀ ਨਾ ਰਾਤ ਨੂੰ ਨਾ ਹੋਵੇ।
ਹੂੰ ਹੂੰ ਠੀਕ, ਪਾਣੀ ਨਾ ਹੋਵੇ।
ਵਿੱਚ ਬੰਦੇ ਵਿੱਚ ਬੰਦੇ ਪਾਣੀ ਰੱਖ ਦਿੰਦੇ ਨੇ ਰਾਤ ਨੂੰ ਬਾੜੇ ਦੇ ਵਿੱਚ ਵੀ, ਜੇ ਕਿਸੇ ਪਸ਼ੂ ਨੂੰ ਤੇ ਪਿਆਸ ਲੱਗੂਗੀ ਪੀ ਲੂਗੀ। ਜ਼ਿਆਦਾ ਆਪਣਾ ਤੇਲ ਸ਼ੁਰੂ ਕਰਿਆ ਹੋਇਆ, ਬਾੜੇ 'ਚੋਂ ਪਾਣੀ ਬਾਹਰ ਹੋਵੇ, ਬੱਕਰੀ ਪਾਣੀ ਨਾ ਪੀਵੇ।
ਠੀਕ ਆ,
ਬੱਕਰੀ ਤੜਕੇ ਨੌ ਸਾਢੇ ਨੌ ਵਜੇ ਨੂੰ ਚਰਾਈ ਤੇ ਬਾਗੀ, ਬੱਕਰੀ ਨੇ ਸਾਰੇ ਦਿਨ ਦੇ ਵਿੱਚ ਤੇਲ ਨੇ ਕੱਲੇ ਕੱਲੇ ਰੋਮ ਦੇ ਵਿੱਚ ਵੜ ਜਾਣਾ ਬੱਕਰੀ ਦੇ ਫਿਰ ਕੇ, ਬੱਕਰੀ ਦੇ ਗਿਰੀਏ ਚਾਰੇ ਜਰਕ ਜਰਕ ਖੜਕਣ ਲੱਗ ਜਾਂਦੇ ਨੇ ਜਿਹੜੀ ਬੱਕਰੀ ਤੇਲ ਪੀਂਦੀ ਹੈਗੀ।
ਠੀਕ ਆ।
ਆਵਾਜ਼ ਆਊਗੀ ਵੀ ਹਾਂ ਬੱਕਰੀ ਨੂੰ ਤੇਲ ਲੱਗਿਆ ਹੋਇਆ ਪੂਰਾ, ਬੱਕਰੀ ਦੇ ਸਾਰੇ ਜੋੜ ਰਵਾਂ ਚੱਲ ਰਹੇ ਨੇ।
ਹੂੰ ਠੀਕ ਆ ਜੀ। ਪਾਣੀ ਨਾਲ ਕੀ ਹੋ ਜੂ ਬਾਈ ਜੀ ਜੇ ਆਪਾਂ ਬਿਨਾਂ
ਪਾਣੀ ਦੇ ਨਾਲ ਬੱਕਰੀ ਨੂੰ ਧੌ ਖੜਾ ਹੁੰਦਾ ਗਾ, ਬੱਕਰੀ ਨੂੰ ਖੰਘ ਹੋ ਜਾਂਦੀ ਆ ਜੀ, ਤੇਲ ਨੁਕਸਾਨ ਕਰਦਾ ਗਾ ਬੱਕਰੀ ਨੂੰ।
ਖੰਘ ਹੋ ਜੂਗੀ? ਹੂੰ।
ਜਦ ਵੀ ਆਪਾਂ ਨੇ ਤੇਲ ਦੇਣਾ ਤਾਂ ਬੱਕਰੀ ਨੂੰ ਪਾਣੀ ਤਾਂ ਬਿਲਕੁਲ ਜਮੀ ਵੀ ਨਹੀਂ ਪਿਆਉਣਾ ਹੈਗਾ।
ਜਮੀ ਬੰਦ ਕਰ ਦੇ ਤੂੰ।
ਜਿਹੜੀ ਹੁਣ ਰੁੱਤ ਆ ਗਈ, ਹੁਣ ਖੁਸ਼ਕ ਰੁੱਤ ਆ, ਹਜੇ ਵੀ ਤੇਲ ਦਾ ਤੇਲ ਦੀ ਰੁੱਤ ਆਈ ਨਹੀਂ ਹਜੇ, ਜਿੰਨਾ ਚਿਰ ਬਾਰਿਸ਼ਾਂ ਨਹੀਂ ਪੈਂਦੀਆਂ।
ਹੂੰ। ਠੀਕ ਹੈ। ਠੀਕ ਹੈ, ਬਾਰਸਾਂ 'ਚ ਹੁੰਦਾ ਤਾਂ।
ਜਦ ਬਾਰਿਸ਼ ਪਏਗੀ, ਵਾਤਾਵਰਨ ਸਾਫ਼ ਹੋ ਗਿਆ, ਕੱਖ ਕੰਡਾ ਸਾਫ਼ ਹੋ ਗਿਆ, ਡੇਕਾ ਡੂਕਾ ਤੋਂ ਗਰਦਾ ਫਰਦਾ ਝੜ ਗਿਆ, ਤੇਲ ਜਦ ਦੇਣਾ।
ਹੂੰ। ਹੂੰ।
ਵੀਡੀਓ ਦੇਖ ਕੇ ਤੇਲ ਸਵੇਰ ਨੂੰ ਸਟਾਰਟ ਨਹੀਂ ਕਰਨਾ।
ਠੀਕ ਆ।
ਤੇਲ ਦੀ ਰੁੱਤ ਦੇਖਣੀ ਆ ਵੀ ਬਾਰਿਸ਼ ਪੂਰੀ ਦੱਬ ਕੇ ਪੈ ਗਈ। ਜੇ ਹੁਣ ਮੌਸਮ ਖੁਸ਼ਕ ਹੋ ਗਿਆ, ਇੱਕ ਹਫ਼ਤਾ ਵੀ ਬੱਕਰੀਆਂ ਪਾਣਾ ਪੀ ਜਾਣਗੀਆਂ।
ਠੀਕ ਆ।
ਜੇ ਦੱਬ ਕੇ ਮੀਂਹ ਪੈ ਗਿਆ ਤਾਂ ਤੜਕੇ ਨੂੰ ਬੱਕਰੀ ਨੂੰ ਪਾਣਾ ਨਹੀਂ ਧਰਨਾ ਹੈਗਾ।
ਠੀਕ ਆ।
ਤਾਂ ਬੱਕਰੀ ਨੂੰ ਕੋਈ ਗੱਲ ਨਹੀਂ, ਸਿੰਪਲ ਪਾਣੀ ਪਿਆਉਣਾ ਹੈਗਾ। ਬਾਕੀ ਉਦੋਂ ਬਾਅਦ ਦੇ ਵਿੱਚ ਹਫ਼ਤਾ ਬਾਰਿਸ਼ ਹੋਈ ਨੂੰ ਨਿਕਲ ਗਿਆ, ਆਪਾਂ ਤੇਲ ਸ਼ੁਰੂ ਕਰ ਦੋ। ਤੇਲ ਦਾ ਵੀ ਰੁੱਤ ਹਜੇ ਵੀ ਰੁੱਤ ਤੇਲ ਦੀ ਪੰਜ ਦਿਨ ਦਸ ਦਿਨ ਹਜੇ ਪਏ ਨੇ ਤੇਲ ਨਾ ਦੇਣ ਦੇ।
ਠੀਕ ਹੈ ਜੀ।
ਤੇਲ ਨੂੰ ਹਜੇ ਨਾ ਦਵੋ। ਜਦ ਪੂਰਾ ਮੀਂਹ ਪੈ ਗਿਆ, ਮੌਸਮ ਸਾਫ਼ ਹੋ ਗਿਆ, ਉਦੋਂ ਬਾਅਦ ਦੇ ਵਿੱਚ ਤੇਲ ਆਪਾਂ ਬੱਕਰੀ ਨੂੰ ਦੇ ਸਕਦੇ ਹਾਂ ਬਾਹਰਲੀ ਫਰਿਆਈ ਵਾਲੀ ਨੂੰ।
ਹੂੰ। ਹੂੰ।
ਜਿਹੜੀ ਫਾਰਮ ਦੇ ਵਿੱਚ ਖੜੀ ਆ, ਉਹਨੂੰ ਜੇ ਦੇਣਾ ਵੀ ਆ ਤਾਂ ਘੱਟ ਤੋਂ ਘੱਟ ਦੇਣਾ ਗਾ।
ਠੀਕ ਆ। ਹੂੰ।
ਜਾਣੀ ਇਹ ਨਹੀਂ ਹੈਗਾ ਵੀ ਵੀਹ ਜਾਂ ਪੱਚੀ ਐਮ ਐਲ ਦੇਤਾ, ਨਾ ਦਵੋ, ਦਸ ਤੋਂ ਪੰਜ ਐਮ ਐਲ ਉਹਨੂੰ ਦੇਵੋ ਤੇਲ, ਜਿਹੜਾ ਮਾੜਾ ਮੋਟਾ ਉਹ ਓਨੇ ਕੁ ਫੇਰੇ ਤੋਰੇ ਨਾਲ ਹਾਜ਼ਮ ਕਰ ਜੂਗੀ।
ਹੂੰ। ਠੀਕ, ਥੋੜਾ ਦਈਏ ਜਾਣੀ ਕਿ।
ਜਾਣੀ ਥੋੜਾ ਦੇਈਏ ਬੱਕਰੀ ਨੂੰ, ਠੀਕ ਆ ਤੇਲ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਠੀਕ ਆ। ਹੂੰ। ਠੀਕ ਆ।
ਹਾਂਜੀ।
ਜਿਹੜਾ ਤੇਲ ਹੈਗਾ ਠੰਡਾ ਹੁੰਦਾ ਕਿ ਗਰਮ ਹੁੰਦਾ ਬਾਈ ਜੀ?
ਨਹੀਂ, ਤੇਲ ਠੰਡਾ ਜੀ, ਸਰੋਂ ਸਰੋਂ ਦਾ ਤੇਲ ਠੰਡਾ ਹੁੰਦਾ ਹੈਗਾ, ਸਰੋਂ ਦਾ ਤੇਲ ਠੰਡਾ ਹੁੰਦਾ ਹੈਗਾ।
ਤੇਲ ਠੰਡਾ ਹੁੰਦਾ, ਸੋਨਾ ਤੇਲ ਠੰਡਾ ਹੁੰਦਾ।
ਗੱਭਣ ਗੁੱਭਣ ਬੱਕਰੀ ਨੂੰ ਪਲੂਣਾ ਪੱਠਾਂ ਨੂੰ ਆਪਾਂ ਦੇ ਦਿੰਦੇ ਹਾਂ, ਪੱਠ ਘੁਲ ਜਾਂਦੀ ਹੈਗੀ, ਸੂਣ ਦੇ ਵਿੱਚ ਸਮੱਸਿਆ ਨਹੀਂ ਆਉਂਦੀ, ਬੱਕਰੀ ਸਕਾਲੀ ਸੂ ਪੈਂਦੀ ਹੈ।
ਠੀਕ ਆ।
ਇਹ ਚੀਜ਼ਾਂ ਦਾ ਫਾਇਦਾ ਬਹੁਤ ਹੈਗਾ ਤੇ ਤੇਲ ਠੰਡਾ ਹੁੰਦਾ ਸਰੋਂ ਦਾ ਜੀ।
ਜਾਣੀ ਕਿ ਜਿਹੜੀ ਬੱਕਰੀ ਫਾਰਮ ਚ ਆ ਗਈ, ਉਹਨੂੰ ਆਪਾਂ ਥੋੜਾ ਜਿਹਾ ਦੇਖ ਕੇ ਦਈਏ ਤੇਲ, ਗੱਲ ਇਹ ਕਾਰਨ ਆ।
ਹਾਂਜੀ, ਦੇਖ ਕੇ ਦਈਏ, ਡੋਜ਼ ਘਟਾ ਕੇ ਦਈਏ। ਕਾਰਨ ਇਹ ਆ, ਜਿਵੇਂ ਹੁਣ ਅਸੀਂ ਸਾਡੇ ਜਿੰਨੇ ਵੀ ਪੁਰਾਣੇ ਆਜੜੀ ਨੇ, ਜਿੰਨੇ ਪੁਰਾਣੇ ਬੰਦੇ ਨੇ ਤੇਲ ਦਿੰਦੇ ਨੇ, ਜਿਵੇਂ ਹੁਣ ਅਸੀਂ ਤਾਂ ਬੱਕਰੀ ਨੂੰ ਤੇਲ ਜਣੀ ਵੱਧ ਤੋਂ ਵੱਧ ਵੀ ਦੇ ਸਕਦੇ ਆਂਗੇ।
ਹਾਂਜੀ। ਹੂੰ।
ਅਸੀਂ ਜਿਹੜੀ ਵੱਧ ਤੋਂ ਵੀ ਕਿਹੜਾ ਆਪਾਂ ਨੇ ਲੀਟਰ ਪਿਆਉਣਾ ਬੱਕਰੀ ਨੂੰ, ਵੀਹ ਤੋਂ ਪੱਚੀ ਐਮ ਐਲ ਦੀ ਤੇਲ ਦੀ ਡੋਜ਼ ਆ ਫੁੱਲ ਵੀ।
ਠੀਕ ਆ। ਹਾਂ। ਇਸ ਇਸ ਤੋਂ ਵੱਧ ਨਹੀਂ ਦੇਣਾ ਹੈਗਾ।
ਹਾਂ, ਇਹ ਤੋਂ ਵੱਧ ਨਾ ਦੇਵੋ ਜ਼ਿਆਦਾ ਤਾਂ ਇਕੱਠੀ ਥੰਧਿਆਈ ਬੱਕਰੀ ਨੂੰ। ਜੇ ਹੁਣ ਮੰਨ ਲਾ ਵੀ ਮੈਂ ਹੁਣ ਆਪਦੀਆਂ ਬੱਕਰੀਆਂ ਨੂੰ ਕਹਾਂ ਵੀ ਮੈਂ ਵੀ ਤੀਹ ਐਮ ਐਲ ਦੇ ਤੇਲ ਦੇ ਕੇ ਤੋਰ ਦੂੰਗਾ, ਨਹੀਂ, ਉਹਨੇ ਹਾਜ਼ਮ ਵੀ ਕਰਨਾ।
ਹੂੰ।
ਤੇਲ ਨਿੱਗਰ ਚੀਜ਼ ਆ ਇੱਕ।
ਹੂੰ।
ਤੇਲ ਬੱਕਰੀ ਜਾਣੀ ਵੀਹ ਕੁ ਐਮ ਐਲ ਤੇਲ ਬੱਕਰੀ ਬਹੁਤ ਵਧੀਆ ਝੱਲਦੀ ਹੈਗੀ, ਹਾਜ਼ਮ ਕਰ ਜਾਂਦੀ ਆ ਤੇ ਬਾਹਰਲੀ ਤੋਰੇ ਫੇਰੇ ਦੇ ਨਾਲ।
ਹੂੰ।
ਜਿਹੜੀ ਬੱਕਰੀ ਘਰੇ ਖੜੀ ਆ, ਘਰੇ ਖੜੀ ਬੱਕਰੀ ਨੂੰ ਵੀਹ ਐਮ ਐਲ ਤੇਲ ਖਰਾਬ ਕਰਦਾ ਗਾ।
ਤੋਰੇ ਫਿਰ।
ਜਿਹੜੀ ਫਾਰਮ ਦੇ ਵਿੱਚ ਖੜੀ ਹੈਗੀ, ਫਾਰਮ ਦੇ ਵਿੱਚ ਬੱਕਰੀ ਖੜੀ ਨੂੰ ਕਿਉਂ ਓਨੀ ਤਰਾਈ ਨਹੀਂ ਮਿਲਦੀ ਹੈਗੀ, ਤਰਾਈ ਨਹੀਂ ਮਿਲਦੀ।
ਠੀਕ ਆ। ਤਰਾਈ ਨਹੀਂ ਮਿਲਦੀ, ਤੋਰਨਾ ਜ਼ਰੂਰੀ ਹੈ ਜਾਣੀ ਕਿ।
ਜਿੰਨਾ ਤੋਰਨਾ ਜ਼ਰੂਰੀ ਆ। ਜਿਵੇਂ ਬੱਕਰੀ ਨੇ ਜਿੰਨਾ ਤੇਲ ਨਿੱਗਰ ਚੀਜ਼ ਆ, ਤੇਲ ਇਹ ਹਾਜ਼ਮ ਕਰਨਾ, ਤੁਰ ਫਿਰ ਕੇ ਹਾਜ਼ਮ ਕਰਨਾ ਗਾ।
ਤੁਰ ਫਿਰ ਕੇ ਹਜ਼ਮ ਕਰਨਾ।
ਬਿਲਕੁਲ ਇਹ ਗੱਲ ਸਹੀ ਆ ਜੀ
ਲੈ ਵੀ ਮਿੱਤਰੋ, ਮੈਨੂੰ ਲੱਗਦਾ ਵੀ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜਿਹੜਾ ਮਿਲ ਗਿਆ ਹੋਊਗਾ ਨਾ ਬਾਈ ਜੀ।
ਨਾ। ਹਾਂਜੀ,
ਹੋਰ ਕੋਈ ਗੱਲਬਾਤ ਜੀ ਤੇਲ ਦੇ ਬਾਰੇ?
ਤੇਲ ਦੇ ਬਾਰੇ ਠੀਕ ਆ ਜੀ, ਬਸ ਇਸ ਤਰ੍ਹਾਂ ਤੇਲ ਨੂੰ ਵਰਤੋ ਤੇ ਕੋਈ ਉਹ ਨਹੀਂ।
ਠੀਕ ਹੈ ਜੀ। ਕਿਹੜਾ ਕਿਹੜਾ ਦੇਈਏ ਤੇਲ ਆਪਾਂ ਮਾੜਾ ਜਿਹਾ ਇੱਕ?
ਤੇਲ ਤਿਲਾਂ ਦਾ ਤਿਲਾਂ ਦਾ ਦੇ ਲਓ ਜਾਂ ਸਰੋਂ ਦਾ ਤੇਲ, ਦੋਏ ਤੇਲ ਦੇ ਲਓ, ਬਾਕੀ ਕੋਈ ਹੋਰ ਤੇਲ ਦੇਣ ਦੀ ਲੋੜ ਨਹੀਂ।
ਹਾਂ, ਤਿਲਾਂ ਦੇ ਸਰੋਂ ਦੇ ਦਈਏ, ਬਾਕੀ ਹੋਰ ਤੇਲ ਦੇਣ ਦੀ ਲੋੜ ਨਹੀਂ ਗੀ।
ਹਾਂ, ਸਾਰਿਆਂ ਨਾਲੋਂ ਮੇਨ ਤੇਲ ਤਾਂ ਬੱਕਰੀ ਨੂੰ ਸਰੋਂ ਦਾ ਹੋ ਗਿਆ, ਉਹਦੇ ਵਿੱਚ ਆਪਾਂ ਮਾੜਾ ਮੋਟਾ ਮਿਕਸ ਕਰ ਸਕਦੇ ਹਾਂ ਤਿਲਾਂ ਦਾ ਤੇਲ ਕਰ ਲਓ, ਠੀਕ ਆ ਜੀ।
ਸਰੋਂ ਦਾ, ਤਿਲਾਂ ਦਾ ਤੇਲ ਆ।
ਉਹ ਤੇਲ ਦਾ ਵੀ ਬਹੁਤ ਫਾਇਦਾ ਹੈਗਾ, ਬੱਕਰੀ ਬਣੀ ਰਹਿੰਦੀ ਹੈਗੀ, ਜਾਨ ਰਹਿੰਦੀ ਆ ਬੱਕਰੀ ਦੇ ਵਿੱਚ, ਇਹ ਚੀਜ਼ ਆ ਜੀ।
ਠੀਕ ਹੈ। ਠੀਕ ਹੈ। ਹਾਂ, ਸਹੀ ਗੱਲ।
ਲਓ ਜੀ ਬਾਈ ਜੀ, ਉਮੀਦ ਕਰਦੇ ਆ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜਿਹੜਾ ਬਾਈ ਜੀ ਮਿਲ ਗਿਆ ਹੋਊਗਾ। ਵੀ ਬਾਈ ਜੀ ਜੇ ਤੁਸੀਂ ਤੇਲ ਦਿੰਦੇ ਹੋ ਤਾਂ ਬੱਕਰੀ ਨੂੰ ਤੋਰਾ ਫੇਰਾ ਕਰਾਉਣਾ ਜ਼ਰੂਰੀ ਹੈਗਾ, ਜਿਵੇਂ ਬਾਈ ਜੀ ਆਜੜੀ ਵੀਰ ਕਰਵਾਉਂਦੇ ਨੇ।
ਜ਼ਰੂਰੀ, ਹਾਂਜੀ।
ਜਿਹੜੇ ਮੇਰੇ ਵੀਰ ਫਾਰਮ ਦੇ ਵਿੱਚ ਬੱਕਰੀ ਰੱਖ ਰਹੇ ਨੇ, ਉਹ ਤੇਲ ਥੋੜ੍ਹਾ ਜਿਹਾ ਬਾਈ ਜੀ ਨੌਲੇਜ ਨਾਲ ਦਿਓ, ਦੇਖ ਕੇ ਦਿਓ। ਮੈਂ ਤਾਂ ਕਹਿਣਾ ਵੀ ਤੁਸੀਂ ਚਾਹੇ ਨਾ ਹੀ ਦਿਓ।
ਨਾ ਹੀ ਦਿਓ, ਕੋਈ ਚੱਕ ਕੋਈ ਚੱਕਰ ਨਹੀਂ ਜੀ, ਨਾ ਵੀ ਦੇਣ।
ਠੀਕ ਆ ਜੀ, ਠੀਕ ਹੈ ਜੀ। ਬਿਨਾਂ ਇਹ ਜ਼ਰੂਰੀ ਤਾਂ ਨਹੀਂ ਹੁੰਦਾ ਤੇਲ ਦੇਣਾ, ਕੋਈ ਜ਼ਰੂਰੀ ਕੁਛ ਨਹੀਂ ਹੁੰਦਾ ਹੈ।
ਹਾਂ ਜ਼ਰੂਰ, ਨਾ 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 ਨਾ, ਜ਼ਰੂਰ ਜ਼ਰੂਰੀ ਨਹੀਂ ਹੈਗਾ ਜੀ, ਕੋਈ ਜ਼ਰੂਰੀ ਨਹੀਂ। ਹਾਂ, ਕੋਈ ਜਿਵੇਂ ਹੁਣ ਅਸੀਂ ਆਂਗੇ, ਅਸੀਂ ਵੀ ਕੋਈ ਇਹ ਨਹੀਂ ਹੈਗਾ ਵੀ ਦੋ ਦੋ ਤਿੰਨ ਤਿੰਨ ਮਹੀਨੇ ਤੇਲ ਪਿਆਵਾਂਗੇ।
ਹੂੰ,
ਪੰਦਰਾਂ ਵੀਹ ਦਿਨ ਬੱਕਰੀ ਨੂੰ ਤੇਲ ਪਿਆ ਤਾਂ ਤੇਲ ਨੇ ਬੱਕਰੀ ਨੂੰ ਛੇ ਮਹੀਨੇ ਕੋਲ ਹੀ ਤੁਰਿਆ ਜਾਣਾ।
ਅੱਛਾ ਜੀ,
ਤੇਲ ਇਹ ਨਹੀਂ ਹੈਗਾ ਵੀ ਜਦ ਆਪਾਂ ਨੇ ਦਿੱਤਾ ਜਦੇ ਕੰਮ ਕਰਨਾਗਾ।
ਹੂੰ, ਠੀਕ ਹੈ, ਠੀਕ ਹੈ।
ਤੇਲ ਜਿਵੇਂ ਹੁਣ ਲਗਾਤਾਰ ਆਪਾਂ ਨੇ ਦਸ ਦਿਨ ਤੇਲ ਪਿਆਤਾ ਬੱਕਰੀਆਂ ਨੂੰ, ਤਾਂ ਬੱਕਰੀਆਂ ਨੂੰ ਤੇਲ ਨੇ ਵਧੀਆ ਉਹ ਲੰਬੇ ਟਾਈਮ ਰਿਜ਼ਲਟ ਰੱਖਣਾ ਉਹਨੇ।
ਹੂੰ ਹੂੰ,
ਇਹ ਚੀਜ਼ ਆ ਜੀ।
ਸਹੀ ਗੱਲ ਹੈ, ਸਹੀ ਗੱਲ। ਲਓ ਜੀ ਬਾਈ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਬਾਈ ਜੀ ਲੈਣੀ ਗੀ ਤਾਂ ਸਕਰੀਨ ਤੇ ਧੀਰੇ ਬਾਈ ਦਾ ਨੰਬਰ ਹੈਗਾ ਗਾ ਤੇ ਸੋਨੀ ਬਾਈ ਦਾ ਨੰਬਰ ਹੈਗਾ ਨਾ ਬਾਈ ਜੀ, ਤੁਸੀਂ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਵੀਰ ਤੋਂ ਲੈ ਸਕਦੇ ਹੋ। ਵੀਰ ਕੋਲ ਜਾਣਕਾਰੀ ਬਹੁਤ ਜ਼ਿਆਦਾ ਹੈਗੀ। ਆਪਾਂ ਬਾਈ ਜੀ ਪਾਰਟ ਦਰ ਪਾਰਟ ਬਾਈ ਜੀ ਲੈ ਕੇ ਆਵਾਂਗੇ ਤੇ ਤੁਹਾਨੂੰ ਆਜੜੀ ਵੀਰਾਂ ਦੀ ਜਾਣਕਾਰੀ ਦਿੰਦੇ ਰਹਾਂਗੇ ਵੀ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ। ਠੀਕ ਹੈ ਧੀਰੇ ਬਾਈ, ਧੰਨਵਾਦ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।